किलोम

ਇਹ ਜਿਹੜੇ ਫਦੇਗੜ ਦੇ ਫਦੇਗੜ ਟੋਕੀਆ ਤਰਾ ਬੜਾ ਪਿਆਰ ਆ ਫਦੇਗੜ ਚੂੜਿਆਂ ਦਾ ਬੜਾ ਬੱਲਾ ਸਮਾ ਫਦੇਗੜ ਚੂੜੀਆਂ ਚ ਰਹਿ ਕੇ ਗੁਜ਼ਾਰਿਆ ਬੜਾ ਜਿੰਦਗੀ ਦੇ ਵਧੀਆ ਪਲ ਜਿਹੜੇ ਮੈਂ ਫਦੇਗੜ ਚ ਜਿ ਆ ਰਹੇ ਨੇ ਅੱਜ ਮੈਂ ਫਦੇਗੜ ਚ ਆ ਕੇ ਆਪਣਾ ਬੰਕਸ਼ੋਕ ਮਹਿਸੂਸ ਹੋ ਗਿਆ ਕਿ ਮੇਰੇ ਸਾਰੇ ਟਕਾਵਟ ਜਿਹੜੀ ਪਿਛਲੇ ਕਿੰਨਾ ਚੋਸਾਂ ਦੇ ਅਜ ਲੱਟ ਗਈ ਫਦੇਗੜ ਨਾਲ ਕੇ ਤਾਂ ਮੈਂ ਅੱਜ ਭਗਵਾਨ ਜੀ ਵਰਦੂ ਰਾਣੀ ਦੀ ਜਨਮ ਦਿਨ ਦੇ ਮੌਕੇ ਤੇ ਆਇਆ ਮੈਂ ਇਸ ਮੌਕੇ ਤੇ ਸਾਰਿਆਂ ਨੂੰ ਆਕਲਾਂ ਕਬਧਾਈ ਵੀ ਦੰਨਾ ਤੇ ਪ੍ਰਭੂ ਦੇ ਜਨਨ ਦੇ ਦਾਸ ਬੇਤੀ ਕਰਾਗੇ ਇਸੇ ਤਰ੍ਹਾਂ ਸਮਾਜ ਸਾਡਾ ਹਿੰਦੁਸਤਾਨ ਚੜ੍ਹਦੀਆਂ ਕਲਾਂ ਜਰੇ ਤੇ ਤਰੱਕੀਆਂ ਬਖਸ਼ਰ ਪਰਵਤੋਂ ਜਾਂਦੀ। ਬੰਦੇ ਨਾਲ ਜਿਆਦਾ ਤਾੜੀਆਂ ਹੋਈਆਂ। ਫੇਰ ਕੱਢੇ ਆ ਜੱਫੀਆਂ ਬੜੀਆਂ ਪਾਈਆਂ ਨਜ਼ਾਰਿਆਂ ਦੇ ਨਾਲ ਬਥਾਰੇ ਦੇ ਦੇ। ਇਮਾਰਤਾਂ ਖੜੀਆਂ ਇੰਨਾ ਮਾਣ ਸਤਕਾਰ ਬਣਿਆ ਫਤਿਹਗਰ ਟੂੜੀਆਂ ਚ ਜਿਹਦਾ ਮੈਂ ਆਪਣੀ ਜਬਾਨੀ ਬਿਆਨ ਨਹੀਂ ਕਰ ਸਕਦਾ। ਸਭ ਤੋਂ ਆਪੀ ਇੱਕ ਇੱਕ ਬਹੁਤ ਬਹੁਤ ਫਤਿਹਗਰ ਵਸੀਆਂ ਨੂੰ ਉਹਨੇ ਫਿਰ ਆਪੀਆਂ ਨੂੰ ਅਰੇ ਦੇ ਸਾਹਮਣੇ ਸਟੇਜ ਤੇ ਪਹੁੰਚਾ ਦਿੱਤਾ ਸਾਰੇ ਹਿੱਸੇ ਦੇ ਹਿੱਸਾ ਦੇ ਦੁਪਾਵਾਂ ਤੇ ਰਿਵਰਸ ਤੋਂ ਸਾਰਾ ਮਾਣ ਜੀ ਨੂੰ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਤੇ ਅੱਜ ਦੇ ਦਿਨ ਸੀ ਇਹੋ ਹੀ ਦਿਲ ਦੇ ਕਰਦੇ ਆ ਕਿ ਸੱਚ ਦੇ ਰਾਹ ਤੇ ਚੱਲਣ ਵਾਸਤੇ ਸਾਰਿਆਂ ਦਾ ਸਾਥ ਚਾਹੀਦਾ ਸਾਡਾ ਸਿੰਘ ਮਾਨ ਜੀ ਦੇ ਕਿ ਉਹਨਾਂ ਨੇ ਪੰਜਾਬ ਦੇ ਹੱਸਦਾ ਮੱਸਦਾ ਕਿਤਾਬਾਂ ਧੋਲੀ ਪੂਜਾਰੀ ਬਾਈ ਦੇ ਵਿੱਚ ਇੱਕੋ ਸਰਕਾਰ ਭੜਾਈ ਵਿੱਚ ਲੱਗਿਆ। ਮੈਂ ਸਾਰਿਆਂ ਨੂੰ ਆਪ ਕੋੜ ਦੇ ਬੈਂਟੀਆ ਦਾ ਮਿਲਣ ਗਿਰਗੇ। ਸਾਰੇ ਦਰ ਬੱਧੀ, ਕੁੜੀਆਂ ਨੇ ਵੀ ਰਣ ਪੜ ਕੇ ਮਨਾ ਕਰੀਏ, ਕੁੜੀਆਂ ਦੇ ਵਿੱਚੋਂ ਇੱਕ ਜਿਹੜੀ ਕੁੜੀ ਨੇ ਸਾਡੀ ਜਰੂਰ ਕਰੇਗੀ। ਬਹੁਤ ਵਧੀਆ ਲੱਗਾ ਜੀ ਭਗਵਾਨ ਪਰਸ਼ੂਰਾਮ ਦੀ ਜਤਕੀ ਮਨਾ ਕੇ ਦਿਲਾਜ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਆ। ਭਗਵਾਨ ਪਰਸ਼ੂਰਾਮ ਦੀ। ਉਹਤੋ ਆਲ ਪਰਸ਼ੂਰਾਮ ਦੀ। ਜੈ ਹੋ। ਦੇਸ਼ਾਂ ਦੇ ਦੇਸ਼ਾਂ ਦੇ ਵਿੱਚ ਵਸਦੇ ਹੋਏ ਸਾਰੇ ਹੀ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਦਿਨ ਅਸੀਂ ਦਿਹਾੜੇ ਦੇ ਉੱਤੇ ਪਹੁੰਚੇ ਸਾਰਿਆਂ ਨੂੰ ਇਸ ਦੀਆਂ ਬਹੁਤ-ਬਹੁਤ ਮੁਬਾਰਕਾਂ ਅਤੇ ਸਾਰਿਆਂ ਦਾ ਪਹੁੰਚਣ ਦਾ ਬਹੁਤ-ਬਹੁਤ ਧੰਨਵਾਦ ਅੱਜ ਬਹੁਤ ਹੀ ਖੁਸ਼ਹਾਲਾ ਹੈ ਅੱਜ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਜੋ ਕਿ ਬ੍ਰਾਹਮਣ ਸਭਾ ਤੋਂ ਬ੍ਰਾਹਮਣ ਸਭਾ ਦੇ ਘਰੂ ਨੇ ਤੇ ਮੈਂ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਬ੍ਰਾਹਮਣ ਜਿਹੜੇ ਸਾਡੇ ਭਰਾ ਇਕੱਠੇ ਹੋਏ ਨੇ ਇੱਥੇ ਜਨਮ ਦਿਹਾੜੇ ਮਨਾ ਰਹੇ ਆ ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦੇਣਾ ਪਰਮਾਤਮਾ ਜੀ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਦੀਆਂ ਯਾਤਰਾ ਜਿਹੜੀਆਂ ਨੇ ਧਾਰਮਿਕ ਯਾਤਰਾ ਜਿਹੜੀਆਂ ਨੇ ਕਾਹ ਵੀ ਨਿਕਲਦੀਆਂ ਰਹਿਣ ਤੇ ਪ੍ਰੋਗਰਾਮਾਂ ਦਾ ਅੱਜ ਵੀ ਭਗਵਾਨ ਪਰਸ਼ੂਰਾਮ ਜੀ ਦਾ ਤਿਹਾੜੀ ਬੜੇ ਪੂਰੇ ਦੇਸ਼ ਭਰ ਚੰਗਾਇਆ ਜਾ ਰਿਹਾ ਸਾਰੇ ਪੰਜਾਬ ਦੇ ਵਿੱਚ ਸਾਡੇ ਜ਼ਿਲ੍ਹੇ ਪੂਰੇ ਬਹੁਤ ਹੀ ਧੂਮ ਦਾ ਮਨਾਇਆ ਜਾ ਰਿਹਾ ਅੱਜ ਦਾ ਦਿਨ ਸਾਰੇ ਪਿੰਡ ਪ੍ਰਾ ਰਲ ਕੇ ਮਨਾ ਰਹੇ ਨੇ ਇਹਨਾਂ ਵਾਲੀ ਮਜਾਦੂ ਪਰਸ਼ੂਰਾ ਮਹਾਰਾਜ ਕੀ ਭਗਵਾਨ ਸ਼੍ਰੀ ਪਰਸ਼uram ਜੀ ਦੀ ਜੈ ਅੱਜ ਸ਼ਹਿਰ ਫਲੇਗਰ ਦੀਆਂ ਵੇਚ ਬ੍ਰਾਹਮਣ ਸਮਾਜ ਤੇ ਹਿੰਦੂ ਸਮਾਜੋ ਤੋਂ ਰਲ ਕੇ ਅੱਜ ਭਗਵਾਨ ਸ਼੍ਰੀ ਪਰਸ਼uram ਜੀ ਦੀ ਜੈਤੀ ਬੜੇ ਉਤਸ਼ਾਹ ਨਾਲ ਮਨਾਈ ਜਾ ਰਹੀ ਆ ਜਿਹਦੇ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਸੀਨੀਅਰ ਬ੍ਰਾਹਮਣ ਲੋਕ ਸਾਡੇ ਨਾਲ ਜੁੜੇ ਨੇ ਧਾਰੀਵਾਲ ਤੋਂ ਬਟਾਲਾ ਤੋਂ ਗੁਰਦਾਸਪੁਰ ਤੋਂ ਦਿਨਾਨਗਰ ਤੋਂ ਢੇਰਾਬਾਬਾ ਨਾਨਕ ਤੋਂ ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਤੇ ਇਸ ਸ਼ੁਭ ਦਿਹਾੜੇ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਜੈ ਸ਼ੇਰ